Surjit Patar ਸਾਹਿਬ ਨੂੰ ਚਾਹੁਣ ਵਾਲੇ ਲੱਖਾਂ ਕਰੋੜਾਂ ਲੋਕਾਂ ਵਾਂਗ ਮੇਰੀ ਵੀ ਦਿਲੀ ਰੀਝ ਸੀ ਕਿ ਕਦੇ ਉਹਨਾਂ ਨੂੰ ਮਿਲਾਂ, ਕਦੇ ਉਹਨਾਂ ਕੋਲ ਬੈਠਾਂ, ਉਹਨਾਂ ਦੀਆਂ ਗੱਲਾਂ ਸੁਣਾਂ ਤੇ ਉਹਨਾਂ ਨਾਲ ਕੁਝ ਗੱਲਾਂ ਸਾਂਝੀਆਂ ਕਰਾਂ। ਬਦਕਿਸਮਤੀ ਨਾਲ ਇਹ ਕਦੇ ਹੋ ਨਾ ਸਕਿਆ। ਉਹਨਾਂ ਦੇ ਦਰਸ਼ਨ ਤਾਂ ਜ਼ਰੂਰ ਹੋਏ ਸਟੇਜਾਂ ਤੇ, ਸਮਾਗਮਾਂ 'ਚ, ਦੂਰੋਂ ਉਹਨਾਂ ਦੇ ਦਰਸ਼ਨ ਜ਼ਰੂਰ ਕੀਤੇ, ਪਰ ਸ਼ਾਇਦ ਮੇਰੀ ਹੀ ਕਿਸਮਤ ਜਗਦੀ ਸੀ ਜਾਂ ਤਾਂ ਮੈਂ ਹੀ ਹਿੰਮਤ ਇਕੱਠੀ ਨਾ ਕਰ ਪਾਇਆ ਉਹਨਾਂ ਦੇ ਕੋਲ ਜਾ ਕੇ ਉਹਨਾਂ ਨਾਲ ਗੱਲਾਂ ਕਰਨ ਦੀ। ਮੇਰੀ ਬਦਕਿਸਮਤੀ ਰਹੀ ਕਿ ਇਹ ਮੌਕਾ ਆਖਿਰਕਾਰ ਮੈਨੂੰ ਮਿਲਿਆ। ਉਹ ਮੇਰੇ ਫਾਦਰ ਸਾਹਿਬ ਦੀ ਅੰਤਿਮ ਅਰਦਾਸ ਦੇ ਭੋਗ ਵਾਲੇ ਦਿਨ ਸੀ। ਉਹਨਾਂ ਨੂੰ ਨਤਮਸਤਕ ਹੋ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ, ਉਹਨਾਂ ਦੇ ਦੋਨੇ ਹੱਥ ਫੜ ਕੇ ਮੱਥੇ ਨਾਲ ਲਾ ਕੇ ਉਹਨਾਂ ਨੂੰ ਚੁੰਮਣ ਦਾ ਖੁੱਲ੍ਹ ਕੇ ਗੱਲ ਨਾ ਕਰ ਪਾਇਆ ਤੇ ਨਾ ਹੀ ਉਹਨਾਂ ਨੂੰ ਦੱਸ ਸਕਿਆ ਕਿ ਉਹਨਾਂ ਦੀ ਲਾਜਵਾਬ ਲੇਖਣੀ, ਉਹਨਾਂ ਦੀ ਇਨਕਲਾਬੀ ਸੋਚ ਤੇ ਉਹ ਖੁਦ ਮੇਰੇ ਲਈ ਕਿੰਨੀ ਮਹੱਤਤਾ ਔਰ ਕਿੰਨੇ ਮਾਇਨੇ ਰੱਖਦੇ ਸਨ। ਸ਼ਾਇਦ ਕਿਤੇ ਨਾ ਕਿਤੇ ਉਹਨਾਂ ਨੂੰ ਮੇਰੀ ਅੱਖਾਂ ਦੇ ਵਿੱਚੋਂ ਮੇਰਾ ਪਿਆਰ ਨਜ਼ਰ ਆਇਆ ਤੇ ਉਹਨਾਂ ਨੇ ਮੈਨੂੰ ਘੁੱਟ ਕੇ ਸੀਨੇ ਲਾ ਲਿਆ। ਸ਼ਾਇਦ ਇੱਕ ਪਿਓ ਤੋਂ ਵਿਛੜੇ ਹੋਏ ਪੁੱਤ ਨੂੰ ਦੇਖ ਕੇ ਉਹਨਾਂ ਨੂੰ ਮੇਰਾ ਦਰਦ ਮਹਿਸੂਸ ਕਰਕੇ ਕਿਤੇ ਨਾ ਕਿਤੇ ਮੇਰੇ ਨਾਲ ਕੁਝ ਹਮਦਰਦੀ ਹੋਈ ਹੋਵੇਗੀ। ਉਹਨਾਂ ਨੇ ਮੇਰਾ ਸਿਰ ਚੁੰਮ ਕੇ ਮੈਨੂੰ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ ਔਰ ਮੇਰੀ ਉਹੀ ਇੱਕ ਆਖਰੀ ਮੁਲਾਕਾਤ ਮੇਰੀ ਉਹਨਾਂ ਨਾਲ ਸਾਰੀ ਉਮਰ ਦੀ ਯਾਦ ਬਣ ਕੇ ਰਹਿ ਗਈ ਹੈ। ਯਕੀਨ ਨਹੀਂ ਹੁੰਦਾ ਕਿ ਉਹ ਸਾਡੇ ਵਿੱਚੋਂ ਜਾ ਚੁੱਕੇ ਨੇ। ਉਹਨਾਂ ਨੂੰ ਜਾਂਦਾ ਦੇਖਣਾ ਵੀ ਮੈਂ ਬਰਦਾਸ਼ਤ ਨਹੀਂ ਸੀ ਕਰ ਸਕਦਾ। ਸ਼ਾਇਦ ਇਸੇ ਕਰਕੇ ਉਹ ਮੌਕਾ ਮੈਂ ਫੇਸ ਨਾ ਕਰ ਪਾਇਆ। ਉਹਨਾਂ ਦੇ ਜਾਣ ਵਜੋਂ ਮੈਨੂੰ ਇੱਦਾਂ ਲੱਗਦਾ ਹੈ ਕਿ punjabi ਸਾਹਿਤ ਦਾ ਵਿਹੜਾ ਸੁੰਨਾ ਹੋ ਗਿਆ। ਉਹਨਾਂ ਦੀਆਂ ਕਵਿਤਾਵਾਂ ਨੂੰ ਸੁਣਨ, ਪੜ੍ਹਨ, ਬੋਲਣ ਔਰ ਗਾਉਣ ਵਾਲੇ ਸਾਰੇ ਸ਼ਖਸੀਅਤਾਂ ਦੀ ਬੈਠਕਾਂ, ਮਹਿਫਿਲਾਂ, ਸਮਾਗਮ, ਕਵੀ ਦਰਬਾਰ ਅੱਜ ਤੋਂ ਬਾਅਦ ਸੁੰਨੇ ਹੀ ਜਾਪਣਗੇ। ਰਹਿ ਜਾਏਗੀ ਤਾਂ ਉਹਨਾਂ ਦੀ ਲਿਖੀ ਹੋਈ ਇੱਕ ਇੱਕ ਕਵਿਤਾ, ਉਹਨਾਂ ਦੀ ਬਿਆਨ ਕੀਤੀ ਹੋਈ ਸੋਚ ਔਰ ਉਹਨਾਂ ਦਾ ਉਹਨਾਂ ਦੇ ਹੀ ਸ਼ਬਦਾਂ ਦੇ ਵਿੱਚ ਇੱਕ ਅਸਤਿਤਵ। ਅਖੀਰ ਵਿੱਚ ਇੱਕ ਹੀ ਗੱਲ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਨਹੀਂ ਪੜ੍ਹਿਆ ਉਹਨਾਂ ਨੂੰ ਜ਼ਰੂਰ ਪੜ੍ਹੋ, ਜ਼ਿੰਦਾ ਰੱਖੋ ਉਹਨਾਂ ਨੂੰ ਉਹਨਾਂ ਦੀ ਲਿਖਣੀ ਦੁਆਰਾ, ਕਿਉਂਕਿ ਇਹੋ ਜਿਹੇ ਲੋਕ ਸਦੀਆਂ ਬਾਅਦ ਹੀ ਜੱਗ ਤੇ ਆਉਂਦੇ ਨੇ। ਪਾਤਰ ਸਾਹਿਬ ਦੇ ਸਾਰੇ ਪਰਿਵਾਰ ਨਾਲ ਮੇਰੀ ਦਿਲੀ ਹਮਦਰਦੀ ਹੈ। ਉਹਨਾਂ ਨੂੰ ਪਤਾ ਹੈ ਕਿ ਮੇਰਾ ਉਹਨਾਂ ਪ੍ਰਤੀ ਪਿਆਰ ਕੀ ਸੀ ਔਰ ਮੈਂ ਚਾਹੂੰਗਾ ਕਿ ਜਿੱਥੇ ਜਿੱਥੇ ਵੀ punjabi ਵਸਦੇ ਨੇ, ਉਹ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹ ਯਾਦ ਕਰਾਉਂਦੇ ਰਹਿਣ ਕਿ ਜਨਾਬ ਸੁਰਜੀਤ ਪਾਤਰ ਸਾਹਿਬ ਵਰਗਾ ਲੇਖਕ, ਉਹਨਾਂ ਵਰਗਾ ਪੋਇਟ ਆਉਣ ਵਾਲਿਆਂ ਸਮਿਆਂ ਦੇ ਵਿੱਚ ਸ਼ਾਇਦ ਹੀ ਮਾਵਾਂ ਜੰਮਣਗੀਆਂ। ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹੋਏ ਇੱਕ ਯਾਦ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉਹ ਯਾਦ ਦੋ ਹਜ਼ਾਰ ਉੱਨੀ ਦੀ ਇੱਕ ਮਹਿਫਿਲ ਦੀ ਹੈ, ਜਿਸ ਵਿੱਚ ਮੇਰੀ ਹਰ ਇੱਕ ਮਹਿਫਿਲ ਵਾਂਗ ਉਸ ਦਿਨ ਵੀ ਮੈਂ ਉਹਨਾਂ ਨੂੰ ਉਹਨਾਂ ਦੀ ਲੇਖਣੀ ਦੁਆਰਾ ਯਾਦ ਕੀਤਾ, ਜੋ ਮੇਰੀ ਹਰ ਇੱਕ ਸਟੇਜ, ਹਰ ਇੱਕ ਮਹਿਫਿਲ ਤੇ ਬਤੌਰ ਇੱਕ ਸੱਚੇ ਪੱਕੇ ਆਸ਼ਿਕ ਦੀ ਤਰ੍ਹਾਂ ਮੇਰਾ ਬਖੂਬੀ ਹੱਕ ਔਰ ਫਰਜ਼ ਵੀ ਸੀ। ਇਹ ਮਹਿਫਿਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਸ ਉਮੀਦ ਵਿੱਚ ਕਿ ਚਾਹੇ ਉਹ ਗਾਣੇ ਰਾਹੀਂ, ਚਾਹੇ ਉਹਨਾਂ ਦੇ ਬੋਲਾਂ ਰਾਹੀਂ, ਚਾਹੇ ਉਹਨਾਂ ਦੀਆਂ ਯਾਦਾਂ ਰਾਹੀਂ, ਤੁਸੀਂ ਸਾਰੇ ਉਹਨਾਂ ਨੂੰ ਜ਼ਿੰਦਾ ਰੱਖੋਗੇ। ਔਰ ਮੇਰੀ ਦਸਤ ਬਸਤਾ ਪੂਰੇ punjab ਦੇ ਪੰਜਾਬੀਆਂ ਨੂੰ ਔਰ punjab ਤੋਂ ਦੂਰ ਵਸਣ ਵਾਲੇ ਪੰਜਾਬੀਆਂ ਨੂੰ ਵੀ ਗੁਜ਼ਾਰਿਸ਼ ਹੈ, ਉਹਨਾਂ ਦੀ ਲੇਖਣੀ ਨੂੰ, ਉਹਨਾਂ ਦੇ ਬੋਲਾਂ ਨੂੰ ਆਪਣੇ ਬੱਚਿਆਂ ਨਾਲ ਸਾਂਝੇ ਕਰਦੇ ਰਹੋ ਤਾਂ ਕਿ ਉਹ ਸਦਾ ਲਈ ਸਾਡੇ ਨਾਲ ਜ਼ਿੰਦਾ ਰਹਿਣ। ਧੰਨਵਾਦ।
ਇਹ ਜੱਗ ਦੀ ਰੀਤ ਤੋਂ ਵੱਧ ਕੇ, ਕਿਸੇ ਦੀ ਪ੍ਰੀਤ ਪਿਆਰੀ ਹੈ। ਇਹ ਜੱਗ ਦੀ ਰੀਤ ਤੋਂ ਵੱਧ ਕੇ ਕਿਸੇ ਦੀ ਪ੍ਰੀਤ ਪਿਆਰੀ ਹੈ। ਤੂੰ ਲਿਖ ਲੇਖਾਂ ਤੇ ਲਿਖ ਜਿੰਨੇ ਵੀ ਨੇ, ਸਾਡੇ ਗੁਨਾਹ ਬਣਦੇ ਨੇ।
ਵਾਹ ਵਾਹ ਵਾਹ।
ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤੇ ਰਾਹ ਬਣਦੇ ਨੇ।
ਬਹੁਤ ਅੱਛੇ, ਬਹੁਤ ਅੱਛੇ।
ਇਹ ਤਪਦੀ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ।
ਹੂੰ।
ਇਹ ਤਪਦੀ ਰੇਤ ਦੱਸਦੀ
ਕਿਆ ਬਾਤ।
ਕਿ ਰਸਤਾ ਠੀਕ ਹੈ ਮੇਰਾ। ਇਹ ਸੜਦੇ ਪੈਰ, ਇਹ ਠਰਦੇ ਦਿਲ, ਇਹ ਸੜਦੇ ਆ ਠਰਦੇ, ਇਹ ਸੜਦੇ ਪੈਰ, ਇਹ ਠਰਦੇ ਦਿਲ, ਇਸ ਸੱਚ ਦਾ ਗਵਾਹ ਬਣਦੇ।
ਇਹ ਸਾਡੇ ਪੈਰ, ਇਹ ਠਰਦੇ ਦਿਲ। ਕਿਆ ਬਾਤ। ਅੱਲਾ।
ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤੇਰਾ।